ਸਾਹਿਬ ਜਿਹੜੇ ਹੈਗੇ ਆ, ਉਹ TDS metre ਦਿਖਾ ਕੇ ਬੁੱਢੇ ਨਾਲੇ ਦਾ ਪਾਣੀ ਚੈੱਕ ਕਰਕੇ ਲੋਕਾਂ ਨੂੰ ਗੁੰਮਰਾਹ ਕਰਦੇ ਆ। ਮੈਂ ਦੱਸਣਾ ਚਾਹੁੰਦਾ ਵਾਂ ਵੀ ਇਹ 36 ਆ RO filter ਦਾ TDS, ਆ ਹੈਗਾ 352। ਆਮ ਲੋਕੀ ਪਾਣੀ ਆ ਵੀ ਪੀਂਦੇ ਆ ਤੇ ਆ ਵੀ ਪੀਂਦੇ ਆ, ਪਰ ਜੇ ਆ ਪਾਣੀ ਕੈਮੀਕਲ ਦਾ ਬੁੱਢੇ ਨਾਲੇ ਦਾ ਅਸੀਂ ਆਹ ਫਿਲਟਰ ਵਾਲੇ ਪਾਣੀ ਵਿੱਚ ਪਾ ਦਈਏ ਤਾਂ ਕੋਈ ਪੀਊਗਾ ਬਈ?
ਹੂੰ।
ਨਹੀਂ।
ਨਹੀਂ ਨਹੀਂ, ਕੋਈ ਕੋਈ ਨਹੀਂ ਪੀਊਗਾ।
ਪੀਓਗੇ ਜੀ?
ਨਹੀਂ ਜੀ ਨਹੀਂ, ਪਰੇ
ਪੀ ਲਓ,
ਨਾ ਨਾ।
ਕਰੋ, ਪਰੇ ਕਰੋ, ਪਰੇ ਕਰੋ।
ਪੀ ਲਓ ਬਾਈ ਜੀ।
ਨਾ ਨਾ, ਕੋਈ ਨਹੀਂ, ਨਾ ਨਾ।
ਸੀਚੇਵਾਲ ਸਾਹਿਬ ਕਹਿੰਦੇ ਪੀ ਲਿਓ, ਨਹੀਂ ਪੀਣਾ।
ਨਾ ਨਾ।
ਸੀਚੇਵਾਲ ਸਾਹਿਬ ਨੇ ਆਪ ਪੀਤਾ ਪਾਣੀ ਇਹ?
ਹਾਂ। ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਵਾ ਵੀ ਅਸੀਂ ਵਾਤਾਵਰਨ ਦੀ ਲੜਾਈ ਲੜ ਰਹੇ ਹਾਂ, ਬੁੱਢਾ ਨਾਲਾ ਸਾਫ਼ ਹੋਵੇ, ਪੰਜਾਬ ਕੈਂਸਰ ਦੀ ਰਾਜਧਾਨੀ ਤੋਂ ਮੁਕਤ ਹੋਵੇ, ਪਰ ਸੀਚੇਵਾਲ ਸਾਹਿਬ ਜਿਹੜੇ ਹੈਗੇ ਆ ਉਹ ਆ TDS metre ਨਾਲ ਲੋਕਾਂ ਨੂੰ ਗੁੰਮਰਾਹ ਕਰਦੇ ਆ ਵੀ ਆਹ ਦੇਖੋ ਜੀ 150 TDS ਆ, ਆਹ ਦੇਖੋ ਜੀ 200 TDS ਆ।
ਹੂੰ।
ਮੈਂ ਸੀਚੇਵਾਲ ਸਾਹਿਬ ਨੂੰ ਦੱਸਣਾ ਚਾਹੁੰਦਾ ਵਾਂ ਵੀ ਆਹ ਫਿਲਟਰ RO ਦਾ ਵਾ, ਆਹ ਫਿਲਟਰ RO ਦਾ ਵਾ, ਇਹਦਾ 36 TDS ਆ, 36 ਲਾ ਲਓ, 38 ਲਾ ਲਓ TDS ਆ।
ਹੂੰ।
ਆਹ ਹੈਗਾ ਨਾਰਮਲ ਪਾਣੀ ਜਿਹੜਾ ਟੂਟੀਆਂ ਦਾ ਆਉਂਦਾ, ਨਗਰ ਕੌਂਸਲ ਦੇ ਵਿੱਚੋਂ ਆਉਂਦਾ ਵਾ, ਇਹਦਾ 352 ਵੀ ਹੈ ਸਾਡੇ ਇਲਾਕੇ 'ਚ, 400 ਵੀ ਹੈਗਾ, 450 ਵੀ ਹੈਗਾ। ਅਸੀਂ ਆਹ ਵੀ ਪਾਣੀ ਪੀਂਦੇ ਆ ਤੇ ਅਸੀਂ ਆਹ ਵੀ ਪਾਣੀ ਪੀਂਦੇ ਆ, ਕਿਉਂਕਿ ਇਹ 'ਚ ਸੋਰਾ ਵੱਧ ਆ, ਇਹ 'ਚ ਸੋਰਾ ਘੱਟ ਆ।
ਹੂੰ। ਹੂੰ।
ਅਸੀਂ ਦੋਨੇ ਪਾਣੀ ਪੀਂਦੇ ਆ ਤੇ ਲੋਕੀ ਵਧੀਆ, ਯਾਨੀ ਇਹਦੇ ਨਾਲ ਕੋਈ ਬਿਮਾਰ ਨਹੀਂ ਹੁੰਦਾ। ਪਰ ਜਦੋਂ ਆਹ ਬੁੱਢੇ ਨਾਲੇ ਦਾ ਪਾਣੀ ਅਸੀਂ ਕਿਸੇ ਵੀ ਪਾਣੀ 'ਚ ਪਾ ਦਈਏ, ਦੇਖੋ ਇਹਦੇ ਇੱਧਰ ਮਾਰਿਓ ਕੈਮਰਾ, ਆ ਇਹਨਾਂ ਕਿਸੇ ਵੀ ਪਾਣੀ 'ਚ ਪਾ ਰਹੇ ਹੋ, ਫਿਰ ਹੁਣ ਆਹ ਪਾਣੀ ਨਾ ਤਾਂ ਇਹਨੇ ਪੀਣਾ, ਨਾ ਤੈਂ ਪੀਣਾ ਬਾਈ, ਤੇ ਨਾ ਆਹ ਪਾਣੀ ਮੈਂ ਪੀਣਾ।
ਕਿਸੇ ਨੇ ਵੀ ਨਹੀਂ ਪੀਣਾ ਪਾਣੀ। ਇਹ ਕਿਸੇ ਨੇ ਵੀ ਨਹੀਂ ਪੀਣਾ।
ਮੈਂ ਇਸ ਕਰਕੇ ਸੀਚੇਵਾਲ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਹਰੇਕ ਤੇ ਸਿਆਸਤ ਕਰ ਲਓ, ਕੁਦਰਤ ਨਾਲ ਸਿਆਸਤ ਨਾ ਕਰੋ ਕਰਾ। ਵਾਤਾਵਰਨ ਬਹੁਤ ਤਾਕਤਵਰ ਚੀਜ਼ ਆ ਕਰਾ। ਜਦੋਂ ਆਹ ਕੈਮੀਕਲ ਵਾਲੇ ਫੈਕਟਰੀਆਂ ਵਾਲੇ ਕਰੋੜਾਂ ਲੀਟਰ ਪਾਣੀ ਕੱਢਦੇ ਆ, ਉਹਦੇ 'ਚ ਕੈਮੀਕਲ ਪਾਉਂਦੇ ਆ, ਕੈਮੀਕਲ ਜਾ ਕੇ ਸਤਲੁਜ ਦੇ ਵਿੱਚ ਵੀ ਜਾ ਕੇ ਮਿਲਦਾ ਵਾ, ਲੋਕੀ ਉਹਨਾਂ ਦਾ ਪਾਣੀ ਪੀਣ ਨੂੰ ਮਜਬੂਰ ਹੋਏ ਆ, ਪਾਣੀ ਹੇਠਾਂ ਜਾ ਰਿਹਾ ਵਾ, ਲੋਕਾਂ ਨੂੰ ਬਿਮਾਰੀਆਂ ਲੱਗ ਰਹੀਆਂ ਨੇ ਕਰਾ। ਪਾਣੀ ਜਿੰਨਾ ਮਰਜ਼ੀ ਸਾਫ਼ ਹੋਵੇ, TDS ਉਹਦਾ 20 ਹੋਵੇ, ਚਾਹੇ ਉਹਦਾ TDS ਹੋਵੇ 500, ਜਿਹੜਾ ਅਸੀਂ ਟੂਟੇ ਆ ਉਹ ਅਸੀਂ ਪਾਣੀ ਪੀ ਲੈਂਦੇ ਆ, ਪਰ ਜੇ ਕੋਈ ਬੁੱਢੇ ਨਾਲੇ ਦਾ ਪਾਣੀ ਮਿਕਸ ਕਰਕੇ ਦੇਵੇ ਵੀ ਆ ਭਾਈ ਪੀ ਲਾ, ਤਾਂ ਉਹ ਪਾਣੀ ਪੀ ਨਹੀਂ ਹੁੰਦਾ।
ਹੂੰ।
ਸੀਚੇਵਾਲ ਸਾਹਿਬ, ਤੁਸੀਂ ਇਸ ਗੱਲ ਨੂੰ ਸਮਝੋ ਕਰਾ, ਚਾਹੇ ਉਹਦੇ ਵਿੱਚ ਕਣ ਜਿਹੜੇ ਕੈਮੀਕਲ ਦੇ ਥੋੜ੍ਹੇ ਆ, ਚਾਹੇ ਕੈਮੀਕਲ ਦੇ ਵੱਧ ਆ।
ਚਾਹੇ।
ਇਸ ਕਰਕੇ ਬੇਨਤੀ ਕਰਨਾ ਚਾਹੁੰਦਾ ਵਾਂ ਸੰਜੀਵ ਅਰੋੜਾ ਜੀ ਨੂੰ ਵੀ ਵੀ ਤੁਸੀਂ ਹੁਣ ਆਹ ਫੈਕਟਰੀਆਂ ਦੇ ਬਣੇ ਹੋ, ਉਹ ਮੰਤਰੀ ਬਣੇ ਹੋ, ਤੇ ਇਹਨਾਂ ਦੀ ਮਦਦ ਨਾ ਕਰਿਓ ਕਰਾ। ਇਹਨਾਂ ਨੂੰ ਕਹੋ ਤੁਹਾਡੇ ਬਿਜ਼ਨਸ ਨਾਲ ਸਾਨੂੰ ਕੋਈ ਉਹ ਨਹੀਂ ਆ, ਪਲਾਂਟ ਵਧੀਆ ਲਾਓ ਤਾਂ ਜੋ ਪੰਜਾਬ ਬਚਿਆ ਰਹੇ ਤੇ ਪੰਜਾਬ ਜਿਹੜਾ ਹੈਗਾ ਵਾ ਉਹ ਬਿਮਾਰੀਆਂ ਤੋਂ ਮੁਕਤ ਹੋਵੇ। ਬਾਣੀ ਕਹਿੰਦਾ thank you, ਮਿਹਰਬਾਨੀ, ਸ਼ੁਕਰੀਆ।